ਸਾਰੇ ਕਿਸਾਨਾਂ ਦਾ ਇਸ YouTube channel ਤੇ ਸਵਾਗਤ ਹੈ। ਅਸੀਂ ਅੱਜ ਪਹੁੰਚੇ ਹਾਂ PAU ਕਿਸਾਨ ਮੇਲਾ 2024 ਤੇ ਇੱਥੇ ਤੁਸੀਂ ਵੇਖ ਸਕਦੇ ਜੇ ਸੋਨਾਲੀਕਾ ਕੰਪਨੀ ਦਾ ਸਟਾਲ। ਤੁਸੀਂ ਇਹ ਸੋਨਾਲੀਕਾ ਕੰਪਨੀ ਵੱਲੋਂ ਤਿਆਰ ਕੀਤੀ ਜਾਣ ਵਾਲੀ ਕੰਬਾਈਨ ਹਾਰਵੈਸਟਰ ਆ। ਇਹਦਾ ਤੁਸੀਂ ਦੇਖ ਸਕਦੇ ਜੇ। ਇਸ ਦਾ ਪ੍ਰਾਈਜ਼ ਇਸ ਮੇਲੇ ਵਿੱਚ ਡਿਸਕਾਊਂਟ ਕਰਕੇ ਜੋ ਆ ਕੰਬਾਈਨ ਦਾ ਪ੍ਰਾਈਜ਼ ਦਿੱਤਾ ਗਿਆ ਹੈ। ਤੇ ਇਸੇ ਤਰੀਕੇ ਨਾਲ ਦੇਖ ਸਕਦੇ ਜੇ ਕੰਬਾਈਨ ਤੇ ਨਾਲ ਦੂਸਰੇ ਇੰਪਲੀਮੈਂਟ ਵੀ ਸੋਨਾਲੀਕਾ ਵੱਲੋਂ ਪੇਸ਼ ਕੀਤੇ ਗਏ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਬਾਹਰ ਦੀ ਇੱਕ ਪਹਿਲਾਂ ਜੀ ਸੋਨਾਲੀਕਾ ਸਕੇਅਰ ਬੇਲਰ ਹੈ, ਇਹ ਤੁਸੀਂ ਦੇਖ ਸਕਦੇ ਜੀ। ਇਹ ਸੋਨਾਲੀਕਾ ਵੱਲੋਂ ਤਿਆਰ ਕੀਤਾ ਆਪਣਾ ਸਕੇਅਰ ਬੇਲਰ ਆ। ਇਸ ਦੇ ਬਾਰੇ ਦੱਸੋਗੇ?
ਸਰ, ਦੱਸ ਦਿਓ ਸਰ।
ਉਹ ਜਾਣਾ। ਇਹ ਜੋ ਰੋਟਾਵੇਟਰ ਆ, ਨਵਾਂ ਰੋਟਾਵੇਟਰ ਕੰਪਨੀ ਵੱਲੋਂ ਅੱਜ ਹੀ ਲਾਂਚ ਕੀਤਾ ਗਿਆ ਵਾ। ਇਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਆ ਕਿ ਇਹ ਰੋਟਾਵੇਟਰ ਪਹਿਲਾਂ ਦੇ ਰੋਟਾਵੇਟਰ ਨਾਲੋਂ ਕਾਫੀ ਇੰਪਰੂਵਮੈਂਟ ਕੀਤੀ ਗਈ ਹੈ। ਇਸ ਦੇ ਵਿੱਚ ਇੱਕ ਤਾਂ ਪਹਿਲਾਂ ਪੇਂਟ ਜੋ ਹੈ, ਇਸ ਦੇ ਪੇਂਟ ਚੇਂਜ ਕੀਤਾ ਗਿਆ ਵਾ, ਨਾਲ ਦੀ ਨਾਲ ਜੋ ਸਾਈਡ ਡਿਸਕ ਨੇ ਇਹਨਾਂ ਨੂੰ ਹੈਵੀ ਹੈਵੀ ਬਣਵਾਤਾ ਤੇ ਜੋ ਟ੍ਰੇਲਿੰਗ ਬੋਰਡ ਹੈ, ਟ੍ਰੇਲਿੰਗ ਬੋਰਡ ਵੀ ਹੈਵੀ ਕਰ ਦਿੱਤਾ। ਇਸ ਰੋਟਾਵੇਟਰ ਦਾ ਨਾਮ ਸੋਨਾਲੀਕਾ ਪ੍ਰੀਮੀਅਮ ਪਲੱਸ ਆ ਤੇ ਇਹ ਤੁਹਾਨੂੰ 8 ਫੀਟ ਵਿੱਚ ਉਪਲਬਧ ਹੋਊਗਾ। ਤੇ ਇਸ ਰੋਟਾਵੇਟਰ ਦੀਆਂ ਵਿਸ਼ੇਸ਼ਤਾਵਾਂ ਤੁਸੀਂ ਵੇਖ ਸਕਦੇ ਜੇ। ਤੇ ਇਹਦੀ ਉੱਪਰ ਤੁਸੀਂ ਦੇਖ ਸਕਦੇ ਜੇ ਜੋ ਕਿ ਨਾਲ ਇਹ ਸਾਈਡ ਦੀ ਪੱਤੀਆਂ ਲਗਾਤੀਆਂ, ਜੋ ਕਿਤੇ ਨਾਲ ਰੋਟਾਵੇਟਰ ਚੱਲਦੇ ਸਮੇਂ ਲੀਕ ਪੈ ਜਾਂਦੀ ਸੀ, ਉਹ ਇਹਦੇ ਨਾਲ ਹਟ ਜੂਗੀ। ਨਾਲ ਬਲੇਡ ਵੀ ਇਸ ਦੇ ਵਿੱਚ 8 ਫੁੱਟ ਦੇ 60 ਬਲੇਡ ਆਉਣਗੇ। ਨਾਲ ਸਪੋਰਟਾਂ ਵੀ ਦਿੱਤੀਆਂ ਗਈਆਂ ਹਨ। ਸਟੈਂਡ ਜੋ ਨਵੇਂ ਮਾਡਲ ਦਾ ਸਟੈਂਡ ਆ, ਉਹ ਦਿੱਤਾ ਗਿਆ ਵਾ। ਤੇ ਇਹ ਤੁਸੀਂ ਦੇਖ ਸਕਦੇ ਜੇ ਸੋਨਾਲੀਕਾ ਵੱਲੋਂ ਨਵਾਂ ਪ੍ਰੋਡਕਟ ਜੋ ਕਿ ਰੋਟਰੀ ਵੀਡਰ, ਜੋ ਕਿ ਨਵਾਂ ਪ੍ਰੋਡਕਟ ਇਸ ਕਿਸਾਨ ਮੇਲੇ ਤੇ ਲਾਂਚ ਕੀਤਾ ਗਿਆ ਵਾ, ਤੁਸੀਂ ਦੇਖ ਸਕਦੇ। ਤੇ ਇਹ ਤੁਸੀਂ ਪਹਿਲਾਂ ਹੀ ਵੇਖਿਆ ਸੋਨਾਲੀਕਾ ਦਾ ਨਿਊਮੈਟਿਕ ਪਲਾਂਟਰ,
ਹੈਲੋ, ਕਿਸਾਨ ਮੇਲੇ ਤੇ ਪਹੁੰਚੇ ਹੋਏ ਸਾਰੇ ਕਿਸਾਨ ਭਰਾਵਾਂ ਦਾ ਨਿੱਘਾ ਸਵਾਗਤ ਹੈ, ਜੀ ਆਇਆਂ।
ਐਕਸਪੋਰਟ ਕੁਆਲਿਟੀ ਦਾ ਨਿਊਮੈਟਿਕ ਪਲਾਂਟਰ ਆ ਜੀ।
ਸੋਨਾਲੀਕਾ ਸਟਾਲ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ ਸਾਰੇ ਕਿਸਾਨ ਭਰਾਵਾਂ ਦਾ। ਸੋਨਾਲੀਕਾ ਜਿੱਥੇ ਕਿ ਆਪਣੇ ਟਰੈਕਟਰਾਂ ਦੇ ਲਈ ਜਾਣਿਆ ਜਾਂਦਾ ਹੈ।
ਕਿਸਾਨਾਂ ਵੱਲੋਂ ਬਹੁਤ ਪਸੰਦ ਕੀਤਾ ਜਾਣ ਵਾਲਾ ਨਿਊਮੈਟਿਕ ਪਲਾਂਟਰ ਆ। ਤੋ
ਸੋਨਾਲੀਕਾ ਇੱਕ ਖਾਸ ਪਹਿਚਾਣ ਹੈ ਟਰੈਕਟਰ ਦੇ ਲਈ।
ਇਸ ਦੇ ਨਾਲ ਇਹ ਤੁਸੀਂ ਦੇਖ ਸਕਦੇ ਜੋ ਮੋਬਾਈਲ ਸ਼ਰੈਡਰ, ਜੋ ਕਿ ਸੋਨਾਲੀਕਾ ਦੇ ਇੱਕ ਵਧੀਆ ਪ੍ਰੋਡਕਟ ਹੈ, ਜਿਸ ਦੀ ਲਾਸਟ ਈਅਰ ਵੀ ਕਾਫੀ ਕਿਸਾਨਾਂ ਵੱਲੋਂ ਮੰਗ ਕੀਤੀ ਗਈ ਸੀ ਤੇ ਸੇਲ ਵੀ ਕੰਪਨੀ ਵੱਲੋਂ ਇਸ ਦੀ ਬਹੁਤ ਵਧੀਆ ਸੇਲ ਹੋਈ ਜੀ। ਤੋ ਤੁਸੀਂ ਦੇਖ ਸਕਦੇ ਜੇ
ਫਿਰ ਚੱਲ ਪੈਂਦਾ ਹੈ। ਹਾਈਟ ਦੇ ਬੈਕ ਪਿੱਛੇ ਸਪਰੇਅਰ ਵਗੈਰਾ ਲੱਗ ਜਾਂਦਾ।
ਮਾੜਾ। ਇਹ ਸੋਨਾਲੀਕਾ ਦਾ ਸੁਪਰ ਸੀਡਰ ਆ।
ਹਰੇਕ ਚੀਜ਼ ਦੇ ਟਾਈਮ ਚੀਜ਼ਾਂ ਹੀ ਚਾਰ ਨੇ, ਗੇਅਰ ਹੈ।
ਬਾਕੀ ਇਸ ਵਾਰ ਸ਼ਾਇਦ ਇਹਦੇ ਚ ਆਪਾਂ ਚੇਨ ਕਰੀਏ ਪ੍ਰੋਵਾਈਡ। ਪਹਿਲੇ ਵੀ ਚੇਨ ਵਾਲਾ ਲੈ ਕੇ ਆਏ।
ਇਹ ਸੋਨਾਲੀਕਾ ਵੱਲੋਂ ਤਿਆਰ ਕੀਤਾ ਗਿਆ ਜੋ ਲੇਜ਼ਰ ਲੈਵਲਰ ਹੈ, ਤੁਸੀਂ ਦੇਖ ਸਕਦੇ ਜੇ
ਅਗਲੀ ਕਾਲਿੰਗ ਕਰਨੀ ਹੈ।
Laser leveller heavy duty sports model ਜੋ ਕਿਹਾ ਜਾਂਦਾ, ਹੈਵੀ ਬਕਟ ਦੇ ਨਾਲ।
ਇਹ ਅੱਗੇ ਵਿਕੂਗੀ ਤੁਹਾਡੇ ਏਰੀਏ 'ਚ, ਇਹੀ ਵੇਚਣੀ।
ਕਈ ਵਾਰੀ ਕਸਟਮਰ ਭੱਜ ਰਿਹਾ ਤਾਂ ਸਾਨੂੰ ਫੋਨ ਕਰਦੇ,
ਤੇ ਇਹ ਸੋਨਾਲੀਕਾ ਵੱਲੋਂ ਜੋ ਕਿ straw reaper, Sonalika straw reaper 7 ਫੁੱਟ ਦੇ, 7.5 ਫੁੱਟ ਤੇ 7 ਫੁੱਟ ਵਿੱਚ ਕਟਰ ਮਿਲ ਜਾਏਗਾ ਤੇ 56 ਇੰਚੀ ਇਸ ਦਾ ਹੈਗਾ ਜੀ ਆ। ਤੇ ਇਸ ਕਿਸਾਨ ਮੇਲੇ ਵਿੱਚ ਜੇਕਰ ਤਾਂ ਕੋਈ ਵੀ ਫਾਰਮਰ ਬੁਕਿੰਗ ਕਰਾਉਂਦਾ ਹੈ ਜਾਂ ਇਸ ਇੰਪਲੀਮੈਂਟ ਨੂੰ ਖਰੀਦਦਾ, ਤੇ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਵੀ ਦਿੱਤਾ ਜਾ ਰਿਹਾ ਹੈ ਕੰਪਨੀ ਵੱਲੋਂ। ਤੋ ਕਿਸੇ ਨੇ ਵੀ ਸੋਨਾਲੀਕਾ ਕੰਪਨੀ ਦਾ ਪ੍ਰੋਡਕਟ ਖਰੀਦਣਾ ਹੋਵੇ ਤੇ ਉਹ ਆਨਲਾਈਨ ਬੁਕਿੰਗ ਵੀ ਕਰਾ ਸਕਦਾ ਹੈ ਪੇਮੈਂਟ ਦੇ ਕੇ। ਤੇ ਸਾਰੇ ਵਧੀਆ ਸੋਨਾਲੀਕਾ 10 ਫੁੱਟ ਰੋਟਾਵੇਟਰ ਹੈ।